ਲੋਕ ਬੇਸ਼ੱਕ ਮਾਇਆ ਧਾਰੀ ਹੋਵੇ, ਜਾਂਦੀ ਵਾਰੀ ਸਭ ਕੋ ਰੋਵੇ। ਗੌਰ ਅੰਦਰ ਜਾ ਲੰਮਾ ਪਿਆ, ਧੇਲਾ ਵੀ ਨਾਲ ਨਾ ਗਿਆ। ਰੱਖੇ ਉਸ ਦਾ ਨਹੀਂ ਖਿਆਲ, ਆਹਰ ਜਿਨੇ ਜਾਣਾ ਨਾਲ। ਸੱਚਾ ਏਕ ਹਰੀ ਹਰ ਬੰਦੇ, ਗਿਲਦਾਸਾ ਸਭ ਕੂੜੇ ਧੰਦੇ। ਸੱਚਾ ਏਕ ਹਰੀ ਹਰ ਬੰਦੇ, ਗਿਰਦਾਸਾ ਸਭ ਕੂੜੇ ਧੰਦੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੇ ਜੈ।